ਭਾਰਤ ਦੀ ਆਰਥਿਕ ਵਿਕਾਸ ਦਰ ਯਾਨੀ ਜੀ ਡੀ ਪੀ ਮੌਜੂਦਾ ਮਾਲੀ ਸਾਲ ਦੀ ਪਹਿਲੀ ਤਿਮਾਹੀ ਵਿੱਚ ਸੱਤ ਦਸ਼ਮਲਵ ਅੱਠ ਫੀਸਦ ਰਹਿਣ ਦਾ ਸਮਾਜ ਦੇ ਵੱਖੋ-ਵੱਖ ਵਰਗਾਂ ਨੇ ਸਵਾਗਤ ਕੀਤਾ ਹੈ। ਉਨ੍ਹਾਂ ਆਸ ਪ੍ਰਗਟਾਈ ਕਿ ਭਾਰਤ ਛੇਤੀ ਹੀ ਦੁਨੀਆ ਦਾ ਤੀਜਾ ਸਭ ਤੋਂ ਵੱਡਾ ਅਰਥਚਾਰਾ ਬਣ ਜਾਵੇਗਾ।
ਜਿਵੇਂ-ਜਿਵੇਂ ਜੀ ਡੀ ਪੀ ਵਧਦੀ ਹੈ, ਇਹ ਖੇਤੀਬਾੜੀ ਵਿੱਚ ਨਿਵੇਸ਼ ਕਰਨ ਨੂੰ ਉਤਸ਼ਾਹਿਤ ਕਰਦਾ ਹੈ, ਜਿਸ ਨਾਲ ਪ੍ਰੋਡਕਟਿਵਿਟੀ, ਟੈਕਨੋਲੋਜੀ ਅਤੇ ਇਨਫਰਾਸਟ੍ਰਕਚਰ ਵਿੱਚ ਸੁਧਾਰ ਆਉਂਦਾ ਹੈ, ਜਿਸ ਦਾ ਮਤਲਬ ਹੈ ਕਿਸਾਨਾਂ ਲਈ ਬਿਹਤਰ ਤਰੀਕੇ ਅਤੇ ਸਸਤੇ ਔਜ਼ਾਰ। ਇਸੇ ਤਰ੍ਹਾਂ ਇੱਕ ਮਜ਼ਬੂਤ ਅਰਥਵਿਵਸਥਾ ਸਿੱਖਿਆ ਖੇਤਰ ਨੂੰ ਵੀ ਮਜ਼ਬੂਤ ਕਰਦੀ ਹੈ। ਗੁਣਵੱਤਾ ਵਾਲੇ ਸਕੂਲ, ਸਕਾਲਰਸ਼ਿਪ ਅਤੇ ਮਾਹਿਰ ਅਧਿਆਪਕ ਜੋ ਆਉਣ ਵਾਲੀ ਪੀੜ੍ਹੀ ਨੂੰ ਉਜਵਲ ਭਵਿੱਖ ਲਈ ਸਸ਼ਕਤ ਕਰਦੇ ਹਨ।
ਜੀਡੀਪੀ ਦੇ ਵਾਧੇ ਦੇ ਨਾਲ ਭਾਰਤ ਨੂੰ ਬਹੁਤ ਹੀ ਜ਼ਿਆਦਾ ਇੱਕ ਫਾਇਦਾ ਪਹੁੰਚਣ ਵਾਲਾ ਹੈ, ਜਿਹਦੇ ਕਿ ਜਨਤਕ ਸੇਵਾਵਾਂ ਤੇ ਬੁਨਿਆਦੀ ਢਾਂਚੇ ਨੂੰ ਬਹੁਤ ਫਾਇਦਾ ਮਿਲੇਗਾ ਤੇ ਇਸ ਦੇ ਨਾਲ ਹੀ ਗਰੀਬੀ ਘਟੇਗੀ ਤੇ ਇੱਕ ਇਨਵੈਸਟਮੈਂਟ ਦੀਆਂ ਓਪਰਚੁਨਿਟੀਆਂ ਬਣਨਗੀਆਂ।
ਕਿ ਇੰਡੀਆ ਦੀ ਪਾਪੂਲੇਸ਼ਨ ਜਿਹੜੀ ਹੈ, ਉਹ ਇੱਕ ਬਹੁਤ ਬੜੀ ਕੰਜ਼ੰਪਸ਼ਨ ਹੈ। ਅੱਜ ਜੇ ਇੰਡੀਆ ਫੋਰਥ ਲਾਰਜੈਸਟ ਜੀਡੀਪੀ ਬਣਨ ਜਾ ਰਿਹਾ ਹੈ, ਤੇ ਉਹਦੇ 'ਚ ਬਹੁਤ ਵੱਡਾ ਯੋਗਦਾਨ ਜਿਹੜਾ ਉਹ ਇੱਥੋਂ ਦੀ ਕੰਜ਼ੰਪਸ਼ਨ ਮਾਰਕੀਟ ਦਾ। ਇੰਡੀਆ ਦੀ ਗਰੋਥ ਰੇਟ ਵੀ ਜਿਹੜੀ ਜੀਡੀਪੀ ਦੀ ਹੈ, ਉਹ ਸੱਤ ਪੁਆਇੰਟ ਤਿੰਨ, ਸੱਤ ਪੁਆਇੰਟ ਚਾਰ ਕੰਸਟੈਂਟ ਹੈ ਔਰ ਓਪਰਚੁਨਿਟੀਜ਼ ਹੈ, ਕੁਝ ਫੈਸਿਲਿਟੀ ਚਾਹੀਦੀਆਂ ਨੇ। ਅੱਜ ਬੈਂਕਾਂ ਦੇ ਕਰਜ਼ੇ ਬਹੁਤ ਉੱਚੇ ਨੇ।
ਭਾਰਤ ਦੀ ਜੀਡੀਪੀ ਪਿਛਲੇ ਤਿੰਨ ਮਹੀਨਿਆਂ 'ਚ ਸੱਤ ਪੁਆਇੰਟ ਅੱਠ ਪਰਸੈਂਟ ਦੀ ਦਰ ਨਾਲ ਵਧੀ ਹੈ, ਜੋ ਕਿ ਇੱਕ ਬਹੁਤ ਹੀ ਵੱਡੀ ਅਚੀਵਮੈਂਟ ਹੈ ਭਾਰਤ ਦੇ ਲਈ। ਇਹਦੇ ਨਾਲ manufacturing sector, service sector, agriculture sector 'ਚ ਕਾਫੀ ਗਰੋਥ ਦੇਖਣ ਨੂੰ ਮਿਲੇਗੀ ਆਉਣ ਵਾਲੇ ਸਮੇਂ 'ਚ।